ਅੱਜ 8 ਫਰਵਰੀ 2026 ਦਾ ਦਿਨ ਹੈ।
ਹਾਂਜੀ।
ਇਤਿਹਾਸ ਦੇ ਪੰਨਿਆਂ ਤੇ ਮਤਲਬ ਇਹ ਤਾਰੀਖ ਇੱਕ ਡੂੰਘੀ ਚੁੱਪ ਤੇ ਅਥਾਹ ਹੌਸਲੇ ਨਾਲ ਦਰਜ ਹੈ।
ਵੱਡੇ ਘੱਲੂਘਾਰੇ ਦਾ ਯਾਦਗਾਰੀ ਦਿਨ।
ਬਿਲਕੁਲ। ਤੇ ਜਦੋਂ ਅਸੀਂ ਅਜਿਹੇ ਇਤਿਹਾਸਿਕ ਪਲਾਂ ਬਾਰੇ ਸੋਚਦੇ ਹਾਂ ਨਾ, ਤਾਂ ਮਨ ਵਿੱਚ ਤਾਕਤ ਤੇ ਸਹਾਰੇ ਦੀ ਭਾਲ ਹੁੰਦੀ ਹੈ। ਇਸੇ ਲਈ ਅੱਜ ਅਸੀਂ ਸਿੱਧਾ ਗੁਰੂ ਸਾਹਿਬ ਦੀ ਬਾਣੀ ਵੱਲ ਰੁਖ ਕਰ ਰਹੇ ਹਾਂ।
ਸਹੀ।
ਸਾਡੇ ਕੋਲ ਗੁਰੂ ਰਾਮਦਾਸ ਜੀ ਦੀ ਇੱਕ ਬੇਹੱਦ ਖੂਬਸੂਰਤ ਰਚਨਾ ਹੈ, ਅੰਗ 735 ਤੇ ਦਰਜ ਹੈ।
ਹਾਂਜੀ।
ਤੇ ਸਾਡਾ ਮਕਸਦ ਸਿਰਫ ਇਸ ਦੇ ਅਰਥ ਸਮਝਣਾ ਨਹੀਂ, ਸਗੋਂ ਕੀ ਕਹਿੰਦੇ ਨੇ, ਉਸ ਅਦ੍ਰਿਸ਼ਟ ਸ਼ਕਤੀ ਨੂੰ ਮਹਿਸੂਸ ਕਰਨਾ ਹੈ ਜਿਸ ਨੇ ਔਖੇ ਸਮਿਆਂ ਵਿੱਚ ਲੋਕਾਂ ਨੂੰ ਅਡੋਲ ਰੱਖਿਆ ਹੈ।
ਬਹੁਤ ਢੁਕਵਾਂ ਸ਼ਬਦ ਹੈ ਅੱਜ ਦੇ ਦਿਨ ਲਈ।
ਆਓ ਇਸ ਸਫ਼ਰ ਨੂੰ ਸ਼ੁਰੂ ਕਰੀਏ।
ਤੇ ਦੇਖੋ, ਇਸ ਦੀ ਬਣਤਰ ਬਾਰੇ ਜਾਣਨਾ ਨਾ ਇਸ ਦੇ ਪ੍ਰਭਾਵ ਨੂੰ ਹੋਰ ਵੀ ਡੂੰਘਾ ਕਰ ਦਿੰਦਾ ਹੈ।
ਅੱਛਾ।
ਇਹ ਬਾਣੀ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੀ ਹੈ, ਜਿਨ੍ਹਾਂ ਨੇ ਅੰਮ੍ਰਿਤਸਰ ਵਰਗੇ ਸ਼ਹਿਰ ਦੀ ਨੀਂਹ ਰੱਖੀ।
ਹਾਂ, ਜੋ ਖੁਦ ਸਹਾਰੇ ਤੇ ਸ਼ਰਧਾ ਦਾ ਪ੍ਰਤੀਕ ਹੈ।
ਬਿਲਕੁਲ। ਤੇ ਇਸ ਤੋਂ ਇਲਾਵਾ ਇਸ ਨੂੰ ਸੂਹੀ ਰਾਗ ਵਿੱਚ ਗਾਉਣ ਦਾ ਨਿਰਦੇਸ਼ ਹੈ।
ਸੂਹੀ ਰਾਗ।
ਹਾਂ, ਸੂਹੀ ਰਾਗ ਪਿਆਰ, ਸ਼ਰਧਾ ਤੇ ਪੂਰਨ ਸਮਰਪਣ ਦੀਆਂ ਭਾਵਨਾਵਾਂ ਨਾਲ ਜੁੜਿਆ ਹੋਇਆ ਹੈ ਤੇ ਘਰੂ ਸੱਤ ਦਾ ਸੰਕੇਤ ਇਸ ਦੇ ਗੰਭੀਰ ਤੇ ਡੂੰਘੇ ਅਧਿਆਤਮਿਕ ਸੁਭਾਅ ਵੱਲ ਇਸ਼ਾਰਾ ਕਰਦਾ ਹੈ।
ਮਤਲਬ ਇਹ ਸਿਰਫ ਪੜ੍ਹਨ ਲਈ ਨਹੀਂ, ਸਗੋਂ ਮਹਿਸੂਸ ਕਰਨ ਲਈ ਹੈ।
ਬਿਲਕੁਲ, ਮਹਿਸੂਸ ਕਰਨ ਲਈ ਇੱਕ ਰਚਨਾ ਹੈ।
ਤੇ ਗੁਰੂ ਸਾਹਿਬ ਸ਼ੁਰੂਆਤ ਹੀ ਇੱਕ ਅਜਿਹੀ ਥਾਂ ਤੋਂ ਕਰਦੇ ਨੇ ਜਿੱਥੇ ਮਤਲਬ ਮਨੁੱਖੀ ਬੁੱਧੀ ਜਵਾਬ ਦੇ ਜਾਂਦੀ ਹੈ।
ਹਾਂਜੀ।
ਉਹ ਲਿਖਦੇ ਨੇ, ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਜਦੋਂ ਮੈਂ ਇਹ ਪੜ੍ਹਦਾ ਤਾਂ ਮੇਰੇ ਦਿਮਾਗ ਵਿੱਚ ਇੱਕ ਦ੍ਰਿਸ਼ ਆਉਂਦਾ, ਜਿਵੇਂ ਕੋਈ ਚਮਚੇ ਨਾਲ ਸਮੁੰਦਰ ਨੂੰ ਮਾਪਣ ਦੀ ਕੋਸ਼ਿਸ਼ ਕਰ ਰਿਹਾ ਹੋਵੇ।
ਹਾਂ ਹਾਂ ਹਾਂ, ਸਹੀ ਗੱਲ ਹੈ।
ਅਸੰਭਵ।
ਹਾਂ, ਸਿਰਫ ਔਖਾ ਨਹੀਂ, ਅਸੰਭਵ ਹੈ। ਇਹ ਲਾਈਨ ਪੜ੍ਹ ਕੇ ਇੱਕ ਪਾਸੇ ਤਾਂ ਪਰਮਾਤਮਾ ਦੀ ਵਿਸ਼ਾਲਤਾ ਦਾ ਅਹਿਸਾਸ ਹੁੰਦਾ, ਪਰ ਦੂਜੇ ਪਾਸੇ ਇਹ ਸੋਚ ਕੇ ਨਿਰਾਸ਼ਾ ਵੀ ਹੋ ਸਕਦੀ ਹੈ ਕਿ ਜੇ ਅਸੀਂ ਉਸ ਨੂੰ ਸਮਝ ਹੀ ਨਹੀਂ ਸਕਦੇ ਤਾਂ ਜੁੜਾਂਗੇ ਕਿਵੇਂ?
ਇਹ ਬਹੁਤ ਦਿਲਚਸਪ ਨੁਕਤਾ ਚੁੱਕਿਆ ਤੁਸੀਂ। ਇਹ ਨਿਰਾਸ਼ਾ ਦੀ ਭਾਵਨਾ ਬਹੁਤ ਕੁਦਰਤੀ ਹੈ।
ਹੈ ਨਾ? ਪਰ ਜੇ ਅਸੀਂ ਇਸ ਨੂੰ ਦੂਜੇ ਨਜ਼ਰੀਏ ਤੋਂ ਵੇਖੀਏ ਤਾਂ ਗੁਰੂ ਸਾਹਿਬ ਇੱਥੇ ਸਾਨੂੰ ਨਿਰਾਸ਼ ਨਹੀਂ ਕਰ ਰਹੇ, ਸਗੋਂ ਆਜ਼ਾਦ ਕਰ ਰਹੇ ਨੇ।
ਆਜ਼ਾਦ ਕਿਵੇਂ?
ਉਹ ਸਾਨੂੰ ਹੰਕਾਰ ਦੇ ਬੋਝ ਤੋਂ ਮੁਕਤ ਕਰ ਰਹੇ ਨੇ। ਤੁਮਰੀ ਮਹਿਮਾ ਬਰਨ ਨ ਸਾਕੋ ਕਹਿ ਕੇ ਉਹ ਇਹ ਨਹੀਂ ਕਹਿ ਰਹੇ ਕਿ ਕੋਸ਼ਿਸ਼ ਨਾ ਕਰੋ।
ਅੱਛਾ।
ਸਗੋਂ ਇਹ ਕਹਿ ਰਹੇ ਨੇ ਕਿ ਆਪਣੇ ਗਿਆਨ ਦਾ ਹੰਕਾਰ ਨਾ ਕਰੋ। ਦਰਅਸਲ ਇਹ ਨਿਮਰਤਾ ਸਿਰਫ ਇੱਕ ਗੁਣ ਨਹੀਂ, ਇਹ ਅਧਿਆਤਮਿਕ ਵਿਕਾਸ ਲਈ ਆਪਰੇਟਿੰਗ ਸਿਸਟਮ ਹੈ।
ਵਾਹ, ਆਪਰੇਟਿੰਗ ਸਿਸਟਮ! ਇਹ ਤਾਂ ਬਹੁਤ ਸ਼ਕਤੀਸ਼ਾਲੀ ਤਰੀਕਾ ਹੈ ਇਸ ਨੂੰ ਸਮਝਣ ਦਾ।
ਹਾਂਜੀ, ਜਿਵੇਂ ਕੰਪਿਊਟਰ 'ਚ ਆਪਰੇਟਿੰਗ ਸਿਸਟਮ ਤੋਂ ਬਿਨਾਂ ਕੁਝ ਨਹੀਂ ਚੱਲ ਸਕਦਾ, ਉਸੇ ਤਰ੍ਹਾਂ ਨਿਮਰਤਾ ਤੋਂ ਬਿਨਾਂ ਅਧਿਆਤਮਿਕ ਮਾਰਗ ਤੇ ਅੱਗੇ ਵਧਣਾ ਅਸੰਭਵ ਹੈ।
ਮਤਲਬ ਇਹ ਮੰਨ ਲੈਣਾ ਕਿ ਮੈਂ ਨਹੀਂ ਜਾਣਦਾ ਹੀ ਸੱਚੇ ਗਿਆਨ ਦਾ ਪਹਿਲਾ ਕਦਮ ਹੈ।
ਬਿਲਕੁਲ।
ਤਾਂ ਗੁਰੂ ਸਾਹਿਬ ਪਹਿਲਾਂ ਸਾਡੇ ਹੰਕਾਰ ਨੂੰ ਤੋੜਦੇ ਨੇ, ਸਾਨੂੰ ਸਾਡੀ ਅਸਲੀਅਤ ਦਿਖਾਉਂਦੇ ਨੇ, ਪਰ ਫਿਰ ਜਦੋਂ ਅਸੀਂ ਉਸ ਬੇਅੰਤ ਸਮੁੰਦਰ ਦੇ ਸਾਹਮਣੇ ਛੋਟਾ ਮਹਿਸੂਸ ਕਰਦੇ ਹਾਂ, ਤਾਂ ਉਹ ਸਾਨੂੰ ਡੁੱਬਣ ਲਈ ਨਹੀਂ ਛੱਡਦੇ।
ਨਹੀਂ, ਬਿਲਕੁਲ ਨਹੀਂ।
ਇਸ ਤੋਂ ਬਾਅਦ ਸ਼ਬਦ ਦਾ ਕੇਂਦਰੀ ਵਿਚਾਰ ਆਂਦਾ ਹੈ, ਰਹਾਉ ਦੀਆਂ ਪੰਕਤੀਆਂ, ਜੋ ਇੱਕ ਤਰ੍ਹਾਂ ਨਾਲ ਲਾਈਫ ਚੈੱਕ ਦਾ ਕੰਮ ਕਰਦੀਆਂ ਨੇ। ਮੈਂ ਹਰ ਹਰ ਨਾਮ ਧਰ ਸੋਈ।
ਹਾਂ, ਇਹ ਧਰ ਸ਼ਬਦ ਬਹੁਤ ਮਹੱਤਵਪੂਰਨ ਹੈ। ਇਸ ਦਾ ਸਿਰਫ ਮਤਲਬ ਸਹਾਰਾ ਨਹੀਂ, ਸਗੋਂ ਨੀਂਹ ਜਾਂ ਆਧਾਰ ਹੈ।
ਅੱਛਾ, ਨੀਂਹ।
ਗੁਰੂ ਸਾਹਿਬ ਕਹਿ ਰਹੇ ਨੇ ਕਿ ਜਦੋਂ ਦੁਨੀਆ ਦੇ ਸਾਰੇ ਸਹਾਰੇ, ਪੈਸਾ, ਰਿਸ਼ਤੇ, ਤਾਕਤ ਸਭ ਰੇਤ ਦੇ ਕਿਲਿਆਂ ਵਾਂਗ ਢਹਿ ਜਾਂਦੇ ਨੇ, ਤਾਂ ਇੱਕੋ ਇੱਕ ਨੀਂਹ ਹੈ ਜਿਸ ਤੇ ਤੁਸੀਂ ਖੜੇ ਰਹਿ ਸਕਦੇ ਹੋ ਤੇ ਉਹ ਹੈ ਪਰਮਾਤਮਾ ਦਾ ਨਾਮ।
ਇੱਕ ਅਜਿਹੀ ਨੀਂਹ ਜਿਸ ਨੂੰ ਕੋਈ ਤੂਫਾਨ ਹਿਲਾ ਨਹੀਂ ਸਕਦਾ।
ਬਿਲਕੁਲ।
ਤੇ ਫਿਰ ਉਹ ਇਸ ਭਰੋਸੇ ਨੂੰ ਇੱਕ ਕਦਮ ਹੋਰ ਅੱਗੇ ਲੈ ਜਾਂਦੇ ਨੇ, ਜਿਉ ਭਾਵੇ ਤਿਉ ਰਾਖੁ ਮੇਰੇ ਸਾਹਿਬ। ਜਿਵੇਂ ਤੈਨੂੰ ਠੀਕ ਲੱਗੇ ਉਵੇਂ ਮੇਰੀ ਰੱਖਿਆ ਕਰ। ਇਹ ਕਹਿਣਾ ਬਹੁਤ ਬਹੁਤ ਔਖਾ ਹੈ।
ਬਹੁਤ ਔਖਾ।
ਅਸੀਂ ਹਮੇਸ਼ਾ ਆਪਣੀ ਜ਼ਿੰਦਗੀ ਨੂੰ ਕੰਟਰੋਲ ਕਰਨਾ ਚਾਹੁੰਦੇ ਹਾਂ। ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸਾਨੂੰ ਕੀ ਚਾਹੀਦਾ ਤੇ ਕਿਵੇਂ ਚਾਹੀਦਾ। ਪਰ ਇਹ ਪੰਕਤੀ ਤਾਂ ਪੂਰੀ ਤਰ੍ਹਾਂ ਸਰੈਂਡਰ ਕਰਨ ਦੀ ਗੱਲ ਕਰ ਰਹੀ ਹੈ। ਅੱਜ ਦੀ ਦੁਨੀਆ ਵਿੱਚ ਜਿੱਥੇ ਸਾਨੂੰ ਹਰ ਚੀਜ਼ ਦੀ ਪਲੈਨਿੰਗ ਕਰਨ ਲਈ ਕਿਹਾ ਜਾਂਦਾ ਹੈ, ਉੱਥੇ ਇਹ ਵਿਚਾਰ ਕਿਵੇਂ ਜਚਦਾ ਹੈ ਕਿ ਇਸ ਦਾ ਮਤਲਬ ਇਹ ਹੈ ਕਿ ਅਸੀਂ ਕੋਸ਼ਿਸ਼ ਕਰਨਾ ਛੱਡ ਦਈਏ?
ਇਹ ਬਹੁਤ ਵੱਡਾ ਸਵਾਲ ਹੈ ਤੇ ਇਸ ਦਾ ਜਵਾਬ ਸਰੈਂਡਰ ਸ਼ਬਦ ਦੀ ਸਹੀ ਸਮਝ ਵਿੱਚ ਹੈ। ਗੁਰਬਾਣੀ ਵਿੱਚ ਸਮਰਪਣ ਦਾ ਮਤਲਬ ਹਾਰ ਮੰਨਣਾ ਜਾਂ ਨਿਸ਼ਕਿਰਿਆ ਹੋਣਾ ਨਹੀਂ ਹੈ। ਇਸ ਦਾ ਮਤਲਬ ਹੈ ਆਪਣੀ ਪੂਰੀ ਕੋਸ਼ਿਸ਼ ਕਰਨ ਤੋਂ ਬਾਅਦ ਨਤੀਜੇ ਦੀ ਚਿੰਤਾ ਨੂੰ ਛੱਡ ਦੇਣਾ।
ਮਤਲਬ ਐਕਟਿਵ ਟਰਸਟ, ਪੈਸਿਵ ਸਰੈਂਡਰ ਨਹੀਂ?
ਬਿਲਕੁਲ ਸਹੀ। ਇਹ ਕਹਿਣਾ ਹੈ, ਮੈਂ ਆਪਣੀ ਕਿਸ਼ਤੀ ਨੂੰ ਪੂਰੀ ਮਿਹਨਤ ਨਾਲ ਚਲਾਇਆ ਹੈ, ਪਰ ਹੁਣ ਹਵਾਵਾਂ ਦਾ ਰੁਖ ਤੇਰੇ ਹੱਥ ਹੈ। ਤੇ ਇੱਥੇ ਹੀ ਸੂਹੀ ਰਾਗ ਦੀ ਖੂਬਸੂਰਤੀ ਸਾਹਮਣੇ ਆਉਂਦੀ ਹੈ। ਸੂਹੀ ਰਾਗ ਦਾ ਮਾਹੌਲ ਹੀ ਪਿਆਰ ਭਰੇ ਸਮਰਪਣ ਵਾਲਾ ਹੈ।
ਤਾਂ ਸੰਗੀਤ ਤੇ ਸ਼ਬਦ ਮਿਲ ਕੇ
ਹਾਂ, ਉਹ ਇੱਕ ਅਜਿਹਾ ਅਨੁਭਵ ਸਿਰਜਦੇ ਨੇ ਜਿੱਥੇ ਇਹ ਸਮਰਪਣ ਡਰ ਜਾਂ ਮਜਬੂਰੀ ਵਿੱਚ ਨਹੀਂ, ਸਗੋਂ ਪਿਆਰ ਤੇ ਭਰੋਸੇ ਵਿੱਚ ਕੀਤਾ ਜਾਂਦਾ ਹੈ।
ਵਾਹ, ਮਤਲਬ ਸ਼ਬਦ ਤੇ ਸੰਗੀਤ ਮਿਲ ਕੇ ਸਾਨੂੰ ਉਸ ਭਰੋਸੇ ਹੀ ਤਿਆਰ ਕਰ ਰਹੇ ਨੇ।
ਹਾਂਜੀ।
ਤੇ ਫਿਰ ਇਸ ਭਾਗ ਦਾ ਸਿਖਰ ਆਉਂਦਾ ਹੈ, ਮੈਂ ਤੁਝ ਬਿਨ ਅਵਰ ਨ ਕੋਈ। ਤੇਰੇ ਬਿਨਾਂ ਮੇਰਾ ਹੋਰ ਕੋਈ ਨਹੀਂ ਹੈ। ਇਹ ਸਿਰਫ ਸ਼ਬਦ ਨਹੀਂ, ਇਹ ਇੱਕ ਘੋਸ਼ਣਾ ਹੈ।
ਇੱਕ ਐਲਾਨ।
ਹਾਂ, ਇਹ ਦੁਨੀਆ ਦੇ ਬਾਕੀ ਸਾਰੇ ਦਰਵਾਜ਼ੇ ਬੰਦ ਕਰਕੇ ਸਿਰਫ ਇੱਕ ਦਰਵਾਜ਼ੇ ਤੇ ਖੜ੍ਹੇ ਹੋਣ ਵਰਗਾ ਹੈ। ਪਰ ਇੱਕ ਤਰਕਸ਼ੀਲ ਮਨ ਫਿਰ ਸਵਾਲ ਕਰ ਸਕਦਾ ਹੈ, ਮੈਂ ਇੰਨਾ ਵੱਡਾ ਭਰੋਸਾ ਕਿਉਂ ਕਰਾਂ? ਮੇਰੇ ਕੋਲ ਕੀ ਸਬੂਤ ਹੈ?
ਤੇ ਗੁਰੂ ਸਾਹਿਬ ਇਸ ਸਵਾਲ ਦਾ ਅੰਦਾਜ਼ਾ ਲਗਾਉਂਦੇ ਨੇ। ਉਹ ਜਾਣਦੇ ਨੇ ਕਿ ਮਨ ਨੂੰ ਸਿਰਫ ਭਾਵਨਾਤਮਕ ਭਰੋਸਾ ਨਹੀਂ, ਸਗੋਂ ਤਰਕਪੂਰਨ ਸਬੂਤ ਵੀ ਚਾਹੀਦਾ ਹੈ।
ਸਹੀ ਗੱਲ ਹੈ।
ਇਸ ਲਈ ਅਗਲੇ ਭਾਗ ਵਿੱਚ ਉਹ ਸਾਨੂੰ ਇੱਕ ਵਕੀਲ ਵਾਂਗ ਸਬੂਤ ਪੇਸ਼ ਕਰਦੇ ਨੇ ਤੇ ਇਹ ਸਬੂਤ ਕੁਦਰਤ ਵਿੱਚੋਂ ਲਏ ਗਏ ਨੇ, ਜਿਸ ਨੂੰ ਕੋਈ ਝੁਠਲਾ ਨਹੀਂ ਸਕਦਾ।
ਵਿਚੇ ਧਰਤੀ ਵਿਚੇ ਪਾਣੀ ਵਿੱਚ ਕਾਸ਼ਟ ਅਗਨ ਧਰੀਜੈ। ਕਮਾਲ ਦੀਆਂ ਉਦਾਹਰਨਾਂ ਨੇ। ਸੋਚੋ ਇਸ ਬਾਰੇ, ਧਰਤੀ ਤੇ ਪਾਣੀ ਇਕੱਠੇ ਨੇ, ਲੱਕੜ ਦੇ ਅੰਦਰ ਅੱਗ ਛੁਪੀ ਹੋਈ ਹੈ। ਇਹ ਦੋਵੇਂ ਤੱਤ ਇੱਕ ਦੂਜੇ ਦੇ ਦੁਸ਼ਮਣ ਨੇ, ਪਰ
ਪਰ ਪਰਮਾਤਮਾ ਨੇ ਉਹਨਾਂ ਨੂੰ ਇੱਕ ਅਦਭੁਤ ਸੰਤੁਲਨ ਵਿੱਚ ਇਕੱਠੇ ਰੱਖਿਆ ਹੋਇਆ ਹੈ।
ਹਾਂ, ਪਰ ਇਸ ਤੋਂ ਵੀ ਹੈਰਾਨ ਕਰਨ ਵਾਲੀ ਉਦਾਹਰਨ ਅਗਲੀ ਹੈ, ਬੱਕਰੀ ਸਿੰਘੁ ਇਕ ਤੈ ਥਾਇ ਰਾਖੇ। ਇੱਕ ਬੱਕਰੀ ਤੇ ਇੱਕ ਸ਼ੇਰ, ਸ਼ਿਕਾਰੀ ਤੇ ਸ਼ਿਕਾਰ ਇਕੱਠੇ। ਇਹ ਤਾਂ ਕੁਦਰਤ ਦੇ ਨਿਯਮਾਂ ਦੇ ਬਿਲਕੁਲ ਉਲਟ ਏ।
ਗੁਰੂ ਸਾਹਿਬ ਇਹਨਾਂ ਅਸੰਭਵ ਦ੍ਰਿਸ਼ਾਂ ਦਾ ਜ਼ਿਕਰ ਕਿਉਂ ਕਰ ਰਹੇ ਨੇ?
ਇੱਥੇ ਹੀ ਸਾਰੀ ਦਲੀਲ ਛੁਪੀ ਹੋਈ ਹੈ। ਇਹ ਸਿਰਫ ਕੁਦਰਤੀ ਪ੍ਰਸ਼ੰਸਾ ਨਹੀਂ, ਇਹ ਇੱਕ ਤਰਕਪੂਰਨ ਦਲੀਲ ਹੈ ਜੋ ਸਿੱਧਾ ਸਾਡੇ ਡਰਾਂ ਤੇ ਵਾਰ ਕਰਦੀ ਹੈ।
ਅੱਛਾ।
ਗੁਰੂ ਸਾਹਿਬ ਕਹਿ ਰਹੇ ਨੇ, ਹੇ ਮਨ, ਤੂੰ ਆਪਣੀਆਂ ਨਿੱਕੀਆਂ-ਨਿੱਕੀਆਂ ਸਮੱਸਿਆਵਾਂ ਤੋਂ ਘਬਰਾ ਰਿਹਾ ਹੈ, ਪਰ ਉਸ ਸ਼ਕਤੀ ਵੱਲ ਵੇਖ ਜੋ ਕੁਦਰਤ ਦੇ ਬੁਨਿਆਦੀ ਵਿਰੋਧਾਂ ਨੂੰ ਇਕਸੁਰਤਾ ਵਿੱਚ ਰੱਖ ਸਕਦੀ ਹੈ।
ਮਤਲਬ ਜਿਹੜਾ ਪਰਮਾਤਮਾ ਅੱਗ ਤੇ ਪਾਣੀ ਨੂੰ, ਸ਼ੇਰ ਤੇ ਬੱਕਰੀ ਨੂੰ ਇਕੱਠੇ ਰੱਖ ਸਕਦਾ ਹੈ।
ਹਾਂ, ਕੀ ਉਹ ਤੇਰੀ ਜ਼ਿੰਦਗੀ ਦੇ ਛੋਟੇ-ਮੋਟੇ ਵਿਰੋਧਾਂ ਤੇ ਚੁਣੌਤੀਆਂ ਨੂੰ ਨਹੀਂ ਸੰਭਾਲ ਸਕਦਾ?
ਇਹ ਤਾਂ ਇੱਕ ਅਜਿਹਾ ਸਬੂਤ ਹੈ ਜੋ ਵਿਸ਼ਵਾਸ ਨੂੰ ਤਰਕ ਦੀ ਮਜ਼ਬੂਤ ਨੀਂਹ ਦਿੰਦਾ ਹੈ।
ਬਿਲਕੁਲ।
ਇਹ ਤਾਂ ਪੂਰਾ ਨਜ਼ਰੀਆ ਹੀ ਬਦਲ ਦਿੰਦਾ ਹੈ। ਇਹ ਸਿਰਫ ਵਿਸ਼ਵਾਸ ਕਰੋ ਕਹਿਣਾ ਨਹੀਂ ਹੈ, ਇਹ ਵੇਖੋ ਅਤੇ ਫਿਰ ਵਿਸ਼ਵਾਸ ਕਰੋ ਕਹਿਣਾ ਹੈ।
ਹਾਂ, ਇਹ ਸਾਨੂੰ ਜਾਗਰੂਕ ਭਰੋਸੇ ਲਈ ਪ੍ਰੇਰਿਤ ਕਰ ਰਿਹਾ ਹੈ। ਇਸ ਲਈ ਇਸ ਮਜ਼ਬੂਤ ਦਲੀਲ ਤੋਂ ਬਾਅਦ ਗੁਰੂ ਸਾਹਿਬ ਸਿੱਟਾ ਕੱਢਦੇ ਨੇ ਜੋ ਕਿ ਬਹੁਤ ਸਪਸ਼ਟ ਹੈ।
ਕੀ?
ਮਨ ਹਰ ਜਪ ਭਰਮ ਭਉ ਦੂਰ ਕੀਜੇ। ਹੇ ਮਨ, ਹੁਣ ਜਦੋਂ ਤੂੰ ਉਸ ਦੀ ਸ਼ਕਤੀ ਦਾ ਸਬੂਤ ਵੇਖ ਲਿਆ ਏ, ਤਾਂ ਉਸ ਦਾ ਨਾਮ ਜਪ ਤੇ ਆਪਣੇ ਸਾਰੇ ਸ਼ੱਕ, ਮਤਲਬ ਭਰਮ, ਤੇ ਡਰ, ਭਉ ਨੂੰ ਦੂਰ ਕਰ।
ਵਾਹ, ਸਫ਼ਰ ਬਹੁਤ ਸਪਸ਼ਟ ਹੈ। ਪਹਿਲਾਂ ਹੰਕਾਰ ਛੱਡੋ, ਫਿਰ ਇੱਕ ਸਹਾਰੇ ਤੇ ਭਰੋਸਾ ਕਰੋ।
ਫਿਰ ਉਸ ਭਰੋਸੇ ਲਈ ਸਬੂਤ ਵੇਖੋ।
ਅਤੇ ਅੰਤ ਵਿੱਚ ਉਸ ਸਬੂਤ ਦੇ ਆਧਾਰ ਤੇ ਆਪਣੇ ਡਰਾਂ ਨੂੰ ਜਿੱਤੋ।
ਬਿਲਕੁਲ।
ਤਾਂ ਇੱਕ ਵਾਰ ਜਦੋਂ ਕੋਈ ਇਸ ਯਾਤਰਾ ਤੇ ਚੱਲ ਪੈਂਦਾ ਹੈ, ਤਾਂ ਅੰਤਿਮ ਮੰਜ਼ਿਲ ਕੀ ਹੈ? ਕੀ ਮਿਲਦਾ ਹੈ ਇਸ ਮਾਰਗ ਤੇ ਚੱਲਣ ਵਾਲੇ ਨੂੰ?
ਹਾਂ।
ਤੇ ਇੱਥੇ ਗੁਰੂ ਸਾਹਿਬ ਉਹ ਵਾਅਦਾ ਕਰਦੇ ਨੇ ਜੋ ਸਮਾਜ ਦੇ ਸਾਰੇ ਨਿਯਮਾਂ ਨੂੰ ਉਲਟਾ ਦਿੰਦਾ ਹੈ।
ਸਹੀ ਗੱਲ ਹੈ।
ਹਰ ਕੀ ਵਡਿਆਈ ਦੇਖੋ ਸੰਤੋ, ਹਰ ਨਿਮਾਣਿਆ ਮਾਣ ਦੇਵਾਏ।
ਹੇ ਸੰਤ ਜਨੋ, ਪਰਮਾਤਮਾ ਦੀ ਮਹਾਨਤਾ ਵੇਖੋ, ਉਹ ਉਹਨਾਂ ਨੂੰ ਸਨਮਾਨ ਦਿੰਦਾ ਏ ਜਿਨ੍ਹਾਂ ਦਾ ਕੋਈ ਮਾਣ ਨਹੀਂ ਕਰਦਾ।
ਇਹ ਤਾਂ ਇੱਕ ਇਨਕਲਾਬੀ ਵਿਚਾਰ ਹੈ।
ਬਹੁਤ ਵੱਡਾ। ਉਸ ਸਮੇਂ ਦੇ ਸਮਾਜਿਕ ਢਾਂਚੇ ਵਿੱਚ ਜਿੱਥੇ ਸਨਮਾਨ ਜਾਤ, ਧਨ, ਤਾਕਤ ਨਾਲ ਜੁੜਿਆ ਸੀ, ਇਹ ਕਹਿਣਾ ਕਿ ਅਸਲ ਸਨਮਾਨ ਪਰਮਾਤਮਾ ਉਹਨਾਂ ਨੂੰ ਦਿੰਦਾ ਏ ਜਿਨ੍ਹਾਂ ਨੂੰ ਦੁਨੀਆ ਨਿਮਾਣਾ ਸਮਝਦੀ ਏ, ਇਹ ਬਹੁਤ ਵੱਡੀ ਗੱਲ ਸੀ।
ਇਹ ਤਾਂ ਦੁਨਿਆਵੀ ਦਰਜੇਬੰਦੀ ਦੇ ਵਿਰੁੱਧ ਇੱਕ ਅਧਿਆਤਮਕ ਕ੍ਰਾਂਤੀ ਦਾ ਐਲਾਨ ਹੈ।
ਬਿਲਕੁਲ। ਇਹ ਕਹਿੰਦਾ ਹੈ ਕਿ ਪਰਮਾਤਮਾ ਦੀ ਅਦਾਲਤ ਵਿੱਚ ਦੁਨੀਆ ਦੇ ਮਾਪਦੰਡ ਕੋਈ ਮਾਇਨੇ ਨਹੀਂ ਰੱਖਦੇ।
ਤੇ ਸਾਡਾ ਇਤਿਹਾਸ ਤਾਂ ਇਸ ਕ੍ਰਾਂਤੀ ਦੀਆਂ ਉਦਾਹਰਣਾਂ ਨਾਲ ਭਰਿਆ ਪਿਆ ਹੈ। ਭਗਤ ਕਬੀਰ ਜੀ, ਭਗਤ ਰਵਿਦਾਸ ਜੀ।
ਹਾਂਜੀ।
ਦੁਨੀਆ ਦੀਆਂ ਨਜ਼ਰਾਂ ਵਿੱਚ ਨੀਵੇਂ, ਪਰ ਉਹਨਾਂ ਦੀ ਅਧਿਆਤਮਕ ਉਚਾਈ ਇੰਨੀ ਸੀ ਕਿ ਰਾਜੇ ਮਹਾਰਾਜੇ ਉਹਨਾਂ ਦੇ ਪੈਰਾਂ ਤੇ ਝੁਕਦੇ ਸਨ।
ਬਿਲਕੁਲ।
ਤੇ ਜੇ ਸਿੱਖ ਇਤਿਹਾਸ ਦੀ ਗੱਲ ਕਰੀਏ ਤਾਂ ਬਾਬਾ ਦੀਪ ਸਿੰਘ ਜੀ, 75 ਸਾਲ ਦੀ ਉਮਰ ਵਿੱਚ ਇੱਕ ਬਜ਼ੁਰਗ,
ਜਿਸ ਨੂੰ ਦੁਨੀਆ ਸ਼ਾਇਦ ਕਮਜ਼ੋਰ ਸਮਝੇ।
ਹਾਂ, ਪਰ ਉਹਨਾਂ ਨੇ ਅਜਿਹਾ ਇਤਿਹਾਸ ਸਿਰਜਿਆ ਕਿ ਉਹਨਾਂ ਦਾ ਨਾਮ ਅਮਰ ਹੋ ਗਿਆ।
ਇਹ ਤਾਂ ਇੰਜ ਹੈ ਜਿਵੇਂ ਪਰਮਾਤਮਾ ਜਾਣ ਬੁੱਝ ਕੇ ਉਹਨਾਂ ਨੂੰ ਚੁਣਦਾ ਹੈ ਜਿਨ੍ਹਾਂ ਨੂੰ ਦੁਨੀਆ ਨੇ ਰੱਦ ਕਰ ਦਿੱਤਾ ਹੁੰਦਾ ਹੈ।
ਬਿਲਕੁਲ ਸਹੀ ਥਾਂ ਤੇ ਪਹੁੰਚੇ ਹੋ। ਔਰ ਇਸੇ ਗੱਲ ਨੂੰ ਸਮਝਾਉਣ ਲਈ ਗੁਰੂ ਸਾਹਿਬ ਜੋ ਰੂਪਕ ਵਰਤਦੇ ਨੇ, ਉਹ ਕਮਾਲ ਦਾ ਹੈ।
ਕਿਹੜਾ?
ਜਿਉ ਧਰਤੀ ਚਰਨ ਤਲੇ ਤੇ ਉੱਪਰ ਆਵੈ। ਇਸ ਦੇ ਨਾ ਦੋ ਬੜੇ ਡੂੰਘੇ ਮਤਲਬ ਨਿਕਲਦੇ ਨੇ। ਪਹਿਲਾਂ ਤਾਂ ਸਪਸ਼ਟ ਹੈ, ਜਿਸ ਧਰਤੀ ਤੇ ਅਸੀਂ ਸਾਰੀ ਉਮਰ ਚੱਲਦੇ ਹਾਂ, ਉਸ ਨੂੰ ਆਪਣੇ ਪੈਰਾਂ ਹੇਠ ਰੱਖਦੇ ਹਾਂ। ਮੌਤ ਤੋਂ ਬਾਅਦ ਉਹੀ ਧਰਤੀ ਸਾਡੇ ਸਰੀਰ ਦੇ ਉੱਪਰ ਆ ਜਾਂਦੀ ਹੈ। ਇਹ ਦੁਨਿਆਵੀ ਹੰਕਾਰ ਦੀ ਅਸਥਾਈਤਾ ਨੂੰ ਦਰਸਾਉਂਦਾ ਹੈ। ਅਤੇ ਦੂਜਾ ਪਹਿਲੂ?
ਦੂਜਾ ਅਰਥ ਹੋਰ ਵੀ ਸ਼ਕਤੀਸ਼ਾਲੀ ਹੈ। ਗੁਰੂ ਸਾਹਿਬ ਕਹਿ ਰਹੇ ਨੇ ਕਿ ਜਿਵੇਂ ਧਰਤੀ ਉਲਟ ਕੇ ਉੱਪਰ ਆਉਂਦੀ ਹੈ, ਉਸੇ ਤਰ੍ਹਾਂ ਪਰਮਾਤਮਾ ਦੁਨਿਆਵੀ ਦਰਜੇਬੰਦੀ ਨੂੰ ਪੂਰੀ ਤਰ੍ਹਾਂ ਉਲਟਾ ਦਿੰਦਾ ਹੈ।
ਮਤਲਬ?
ਉਹ ਪੂਰੀ ਦੁਨੀਆ ਨੂੰ ਉਹਨਾਂ ਨਿਮਰ ਤੇ ਸ਼ਰਧਾਲੂ ਰੂਹਾਂ ਦੇ ਪੈਰਾਂ ਤੇ ਝੁਕਾ ਦਿੰਦਾ ਹੈ ਜਿਨ੍ਹਾਂ ਨੂੰ ਸ਼ਾਇਦ ਦੁਨੀਆ ਨੇ ਨਜ਼ਰਅੰਦਾਜ਼ ਕੀਤਾ ਹੋਵੇ।
ਵਾਹ! ਜਿਸ ਨੂੰ ਸੰਸਾਰ ਨਿਮਾਣਾ ਸਮਝਦਾ ਹੈ, ਪਰਮਾਤਮਾ ਉਸ ਨੂੰ ਮਾਣਯੋਗ ਬਣਾ ਦਿੰਦਾ ਹੈ।
ਹਾਂ, ਇਹ ਸਿਰਫ ਸਨਮਾਨ ਦੇਣਾ ਨਹੀਂ, ਇਹ ਸਥਿਤੀ ਨੂੰ ਪੂਰੀ ਤਰ੍ਹਾਂ ਬਦਲ ਦੇਣਾ ਹੈ।
ਤਾਂ ਫਿਰ ਜੇ ਅਸੀਂ ਇਸ ਪੂਰੀ ਚਰਚਾ ਨੂੰ ਸਮੇਟੀਏ, ਤਾਂ ਇਹ ਇੱਕ ਪੂਰੀ ਯਾਤਰਾ ਹੈ।
ਹਾਂਜੀ, ਇੱਕ ਯਾਤਰਾ।
ਇਹ ਸ਼ੁਰੂ ਹੁੰਦੀ ਹੈ ਆਪਣੀ ਸੀਮਾ ਨੂੰ ਸਵੀਕਾਰ ਕਰਨ ਦੀ ਨਿਮਰਤਾ ਤੋਂ, ਫਿਰ ਉਸ ਖਾਲੀਪਣ ਵਿੱਚ ਪਰਮਾਤਮਾ ਦੇ ਨਾਮ ਨੂੰ ਇੱਕੋ ਇੱਕ ਨੀਂਹ ਵਜੋਂ ਸਥਾਪਿਤ ਕਰਨਾ, ਉਸ ਨੀਂਹ ਤੇ ਪੂਰਾ ਭਰੋਸਾ ਕਰਨਾ।
ਤੇ ਕੁਦਰਤ ਵਿੱਚ ਉਸ ਦੀ ਸ਼ਕਤੀ ਦੇ ਸਬੂਤ ਵੇਖ ਕੇ ਉਸ ਭਰੋਸੇ ਨੂੰ ਮਜ਼ਬੂਤ ਕਰਨਾ। ਤੇ ਜਦੋਂ ਇਹ ਭਰੋਸਾ ਅਟਲ ਹੋ ਜਾਂਦਾ ਹੈ,
ਤਾਂ ਡਰ ਆਪਣੇ ਆਪ ਦੂਰ ਹੋ ਜਾਂਦਾ ਹੈ।
ਅਤੇ ਇਸ ਯਾਤਰਾ ਦਾ ਅੰਤਿਮ ਫਲ ਹੈ ਸੱਚਾ ਸਨਮਾਨ।
ਉਹ ਸਨਮਾਨ ਜੋ ਦੁਨੀਆ ਤੋਂ ਨਹੀਂ ਮਿਲਦਾ, ਸਗੋਂ ਪਰਮਾਤਮਾ ਵੱਲੋਂ ਬਖਸ਼ਿਆ ਜਾਂਦਾ ਹੈ। ਇੱਕ ਅਜਿਹਾ ਮਾਣ ਜਿਸ ਨੂੰ ਕੋਈ ਖੋ ਨਹੀਂ ਸਕਦਾ। ਤੇ ਇਹ ਖਾਸ ਤੌਰ ਤੇ ਉਹਨਾਂ ਨੂੰ ਮਿਲਦਾ ਹੈ ਜੋ ਆਪਣੇ ਆਪ ਨੂੰ ਕਮਜ਼ੋਰ ਜਾਂ ਨਿਮਾਣਾ ਮਹਿਸੂਸ ਕਰਦੇ ਨੇ।
ਜਦੋਂ ਅਸੀਂ ਅੱਜ ਵੱਡੇ ਘੱਲੂਘਾਰੇ ਦੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਤਾਂ ਇਹ ਪੂਰੀ ਯਾਤਰਾ ਉਹਨਾਂ ਦੀਆਂ ਜ਼ਿੰਦਗੀਆਂ ਵਿੱਚ ਸਾਕਾਰ ਹੁੰਦੀ ਨਜ਼ਰ ਆਉਂਦੀ ਹੈ।
ਹਾਂ, ਬਿਲਕੁਲ।
ਹਜ਼ਾਰਾਂ ਦੀ ਗਿਣਤੀ ਵਿੱਚ ਔਰਤਾਂ, ਬੱਚੇ, ਬਜ਼ੁਰਗ, ਦੁਨਿਆਵੀ ਨਜ਼ਰੀਏ ਤੋਂ ਕਮਜ਼ੋਰ, ਪਰ ਉਹਨਾਂ ਦਾ ਵਿਸ਼ਵਾਸ ਅਟੁੱਟ ਸੀ।
ਉਹਨਾਂ ਨੇ ਨਾਮ ਦਾ ਸਹਾਰਾ ਲਿਆ, ਪੂਰਨ ਭਰੋਸਾ ਕੀਤਾ।
ਤੇ ਮੌਤ ਦੇ ਡਰ ਤੋਂ ਪਾਰ ਹੋ ਗਏ। ਦੁਸ਼ਮਣ ਨੇ ਉਹਨਾਂ ਦੇ ਸਰੀਰਾਂ ਨੂੰ ਖਤਮ ਕਰ ਦਿੱਤਾ, ਪਰ ਉਹਨਾਂ ਦੇ ਮਾਣ ਨੂੰ ਨਹੀਂ।
ਨਹੀਂ, ਇਤਿਹਾਸ ਗਵਾਹ ਹੈ, ਪਰਮਾਤਮਾ ਨੇ ਸੱਚਮੁੱਚ ਉਹਨਾਂ ਨੂੰ ਸਦੀਵੀ ਮਾਣ ਬਖਸ਼ਿਆ ਹੈ,
ਜਿਸ ਨੂੰ ਅੱਜ ਸਦੀਆਂ ਬਾਅਦ ਵੀ ਅਸੀਂ ਸਤਿਕਾਰ ਨਾਲ ਯਾਦ ਕਰਦੇ ਹਾਂ।
ਇਸ ਚਰਚਾ ਨੂੰ ਖਤਮ ਕਰਨ ਤੋਂ ਪਹਿਲਾਂ ਇੱਕ ਵਿਚਾਰ ਹੈ ਜਿਸ ਤੇ ਸੋਚਣਾ ਬਣਦਾ ਹੈ।
ਹਾਂਜੀ, ਦੱਸੋ।
ਇਹ ਸ਼ਬਦ ਸਾਨੂੰ ਦੱਸਦਾ ਹੈ ਕਿ ਪ੍ਰਮਾਤਮਾ ਨਿਮਾਣਿਆਂ ਨੂੰ ਮਾਣ ਦਿੰਦਾ ਹੈ। ਅਸੀਂ ਆਮ ਤੌਰ ਤੇ ਨਿਮਰਤਾ ਨੂੰ ਇੱਕ ਚੰਗਾ ਗੁਣ ਸਮਝਦੇ ਹਾਂ, ਪਰ ਕੀ ਹੋਵੇਗਾ ਜੇਕਰ ਅਸੀਂ ਇਸ ਨੂੰ ਸਿਰਫ ਇੱਕ ਗੁਣ ਨਹੀਂ, ਸਗੋਂ ਇੱਕ ਰਣਨੀਤੀ ਵਜੋਂ ਵੇਖੀਏ?
ਇੱਕ ਰਣਨੀਤੀ?
ਹਾਂ, ਇੱਕ ਸ਼ਕਤੀਸ਼ਾਲੀ ਔਜ਼ਾਰ ਵਜੋਂ। ਖਾਸ ਤੌਰ ਤੇ ਉਹਨਾਂ ਪਲਾਂ ਵਿੱਚ ਜਦੋਂ ਸਾਡੀ ਜ਼ਿੰਦਗੀ ਵਿੱਚ ਚੁਣੌਤੀਆਂ ਪਹਾੜ ਜਿੱਡੀਆਂ ਵੱਡੀਆਂ ਲੱਗਦੀਆਂ ਨੇ, ਜਦੋਂ ਸਾਨੂੰ ਲੱਗਦਾ ਹੈ ਕਿ ਅਸੀਂ ਹਾਰ ਰਹੇ ਹਾਂ। ਉਸ ਵਕਤ ਜਾਣਬੁੱਝ ਕੇ ਹੰਕਾਰ ਨੂੰ ਛੱਡ ਕੇ ਨਿਮਰਤਾ ਤੇ ਸਮਰਪਣ ਦਾ ਰਸਤਾ ਚੁਣਨਾ ਕਿਹੋ ਜਿਹਾ ਰਹੇਗਾ?
ਮਤਲਬ ਸ਼ਾਇਦ ਜਿਸ ਨੂੰ ਅਸੀਂ ਕਮਜ਼ੋਰੀ ਸਮਝਦੇ ਹਾਂ,
ਉਹੀ ਸਭ ਤੋਂ ਵੱਡੀ ਤਾਕਤ ਦਾ ਸਰੋਤ ਬਣ ਜਾਵੇ।